ਇੱਕ ਮੋਡਿਊਲ ਫੜਿਆ ਗਿਆ ਸੀਗਾ ਜਿਹੜਾ ਗੁਜਰਾਤ ਪੁਲਿਸ ਨੇ ਫੜਿਆ ਸੀਗਾ ਕਿ ਪਿੱਛੋਂ ਜਾਨੋਂ ਮਾਰਨ ਦੀ ਧਮਕੀ ਜਿਹੜੀ ਲਗਾਤਾਰ ਪਿੱਛੇ ਮਿਲ ਰਹੀ ਸੀ। ਦੋ ਹਜ਼ਾਰ ਮੈਂ ਮਈ ਮਹੀਨੇ ਦੀ, ਪੰਜਵੇਂ ਮਹੀਨੇ ਦੀ ਗੱਲ ਹੈ, ਜਿਹੜਾ ਇਹਨਾਂ ਨੇ ਮੋਡਿਊਲ ਫੜਿਆ ਸੀ, ਉੱਥੋਂ ਦੀ ਜਿਹੜੇ ਅੱਤਵਾਦੀ ਫੜੇ ਸੀਗੇ, ਉਹਨਾਂ ਨੇ ਨਾਮ ਲਿੱਤਾ ਸੀ ਮੈਨੂੰ ਮਾਰਨ ਦਾ ਕਿ ਅਮਿਤ ਅਰੋੜਾ ਨੂੰ ਮਾਰਨਾ। ਮੇਰੀ ਰੇਕੀ ਵੀ ਕੀਤੀ ਸੀ ਉਹਨਾਂ ਨੇ ਬਕਾਇਦਾ ਕਿ ਮਾਰਨਾ। ਉਹਨਾਂ ਨੇ ਅੱਜ ਮੇਰੇ ਫੋਨ ਨੰਬਰ ਟਰੇਸ ਚੈੱਕ ਕੀਤੇ ਕਿ ਇਸ ਨੰਬਰ ਤੋਂ ਕੋਲਾਂ ਆਈਆਂ ਹੋਈਆਂ, ਇਸ ਨੰਬਰ ਤੋਂ ਕਾਫੀ ਕੋਲਾਂ ਮਿਲੀਆਂ, ਜਿਹੜੇ ਅੱਤਵਾਦੀ ਧਮਕੀਆਂ ਦਿੰਦੇ ਪਾਕਿਸਤਾਨ ਤੋਂ ਬੈਠ ਕੇ ਜਿਹੜੇ ਅਮਿਤ ਅਰੋੜਾ ਨੂੰ ਮਾਰਨਾ ਹੈ। ਅੱਜ ਉਹੀ ਨੰਬਰ ਜਿਹੜਾ ਗੁਜਰਾਤ ਪੁਲਿਸ ਨੇ ਕੇਸ ਟਰੇਸ ਕੀਤਾ। ਮੈਂ ਧੰਨਵਾਦ ਕਰਦਾ ਗੁਜਰਾਤ ਪੁਲਿਸ ਦਾ। ਮੈਂ ਇਹੀ ਚੀਜ਼ ਦਾ ਧੰਨਵਾਦ ਵੀ ਕਰਦਾ ਪੰਜਾਬ ਪੁਲਿਸ ਦਾ, ਜਿਹੜੀ ਹੁਣ ਧਮਕੀ ਹੈ, ਜਿਹੜੀ ਵੀ ਲੇਟੈਸਟ ਧਮਕੀ ਆਈ ਹੈ ਜਾਨੋਂ ਮਾਰਨ ਦੀ ਕਿ ਦਸ ਦਿਨ 'ਚ, ਜਿਵੇਂ ਸਾਡੇ ਸੰਦੀਪ ਗੋਰਾ ਥਾਪਰ ਦੀ ਧਮਕੀ ਹੈ, ਜਿਹੜਾ ਹਮਲਾ ਹੋਇਆ ਸੀ ਉਸ ਤੋਂ ਬਾਅਦ ਮੈਨੂੰ ਧਮਕੀ ਆਈ ਹੈ ਕਿ ਦਸ ਦਿਨ 'ਚ ਤੈਨੂੰ ਮਾਰਨਾ ਹੈ। ਮਤਲਬ ਮੈਂ ਕਹਿੰਦਾ ਕਿ ਸਰਕਾਰਾਂ ਨੂੰ ਗੌਰ ਕਰਨਾ ਚਾਹੀਦਾ ਕਿ ਜਿੱਦਾਂ ਸਾਡੇ ਤੇ ਕੋਈ ਹਮਲੇ ਹੋ ਰਹੇ ਨੇ, ਸਰਕਾਰਾਂ ਨੂੰ ਸਾਡਾ ਬਚਾਅ ਕਰਨਾ ਚਾਹੀਦਾ। ਜੈ ਸ਼੍ਰੀ ਕ੍ਰਿਸ਼ਨਾ।
ਅੱਜ ਗੁਜਰਾਤ ਤੋਂ ਇੱਕ ਟੀਮ ਆਈ ਸੀਗੀ ਕ੍ਰਾਈਮ ਬ੍ਰਾਂਚ ਦੀ ਸੂਰਤ ਤੋਂ, ਜਿਨ੍ਹਾਂ ਨੇ ਚਾਰ ਪੰਜ ਦੋ ਹਜ਼ਾਰ ਚੌਵੀ ਨੂੰ ਇੱਕ ਮੋਡਿਊਲ ਫੜਿਆ ਸੀਗਾ, ਜਿਹਦੇ 'ਚ ਪਾਕਿਸਤਾਨੀ ਉਗਰਵਾਦੀ ਟੈਰਰਿਸਟ ਫੜੇ ਗਏ ਸੀਗੇ। ਉਹਦੇ ਵਿੱਚੋਂ ਇੱਕ ਨੇਪਾਲੀ ਟੈਰਰਿਸਟ ਔਰ ਇੱਕ ਬੰਗਲਾਦੇਸ਼ ਦਾ ਤੇ ਇੱਕ ਸ਼੍ਰੀਲੰਕਾ ਦਾ ਵੀ ਫੜਿਆ ਗਿਆ ਸੀ, ਇੱਕ ਮਹਾਰਾਸ਼ਟਰ ਤੋਂ ਫੜਿਆ ਗਿਆ ਸੀਗਾ। ਇਹ ਟੈਰਰਿਸਟ ਨੇ ਕੁਝ ਹਿੰਦੂ ਜਥੇਬੰਦੀਆਂ ਦੇ ਲੀਡਰਸ ਦੇ ਨਾਮ ਲਿੱਤੇ ਸੀਗੇ, ਜਿਨ੍ਹਾਂ ਨੂੰ ਮਾਰਨ ਲਈ ਪਾਕਿਸਤਾਨ ਤੋਂ ਫੰਡਿੰਗ ਹੋਈ ਸੀ, ਜਿਹਦੇ 'ਚ ਅਮਿਤ ਅਰੋੜਾ ਦਾ ਵੀ ਨਾਮ ਸੀਗਾ ਪੰਜਾਬ ਤੋਂ। ਉਸ ਕੰਸਰਨ ਦੇ ਵਿੱਚ ਅੱਜ ਗੁਜਰਾਤ ਪੁਲਿਸ ਆਈ ਸੀਗੀ ਇਹਨਾਂ ਦੇ ਬਿਆਨ ਲੈਣ ਲਈ ਔਰ ਉਹ ਮੋਡਿਊਲ ਦਾ ਜਿਹੜਾ ਅੱਗੇ ਫਰਦਰ ਜਿੰਨੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹਦੇ 'ਚ ਜਿੰਨੇ ਵੀ ਨੰਬਰ ਸੀਗੇ, ਅੱਗੇ ਪਾਕਿਸਤਾਨ ਕਾਲਿੰਗ ਜਿਹੜੀ ਰੂਟੀਨ 'ਚ ਆਉਂਦੀ ਰਹਿੰਦੀ ਹੈ ਜਾਂ ਕੈਨੇਡਾ ਤੋਂ ਜਾਂ ਆਸਟ੍ਰੇਲੀਆ ਤੋਂ ਜਾਂ ਹੋਰ ਕੰਟਰੀਜ਼ ਤੋਂ ਅਮਿਤ ਅਰੋੜਾ ਨੂੰ, ਉਹ ਸਾਰੇ ਨੰਬਰ ਅੱਜ ਲੈ ਕੇ ਜਾ ਰਹੇ ਨੇ। ਔਰ ਉਹਦੇ 'ਚ ਇੱਕ ਬੜੀ ਹੈਰਾਨੀ ਦੀ ਗੱਲ ਹੈ ਕਿ ਕਈ ਨੰਬਰ ਜਿਹੜੇ ਮੈਕਸਿਮਮ ਨੰਬਰ ਉਹ ਆਪਸ 'ਚ ਮੈਚ ਵੀ ਕੀਤੇ ਨੇ, ਜਿਹੜੇ ਗੁਜਰਾਤ ਪੁਲਿਸ ਉਹਨਾਂ ਦੇ ਮੋਬਾਈਲਾਂ 'ਚੋਂ ਲੈ ਕੇ ਆਈ ਤੇ ਉਹਨਾਂ ਨੇ ਸਾਡੇ ਮੋਬਾਈਲਾਂ ਤੋਂ ਲਿੱਤੇ ਨੇ। ਤੇ ਬਹੁਤ ਵਧੀਆ ਗੱਲ ਹੈ ਕਿ ਗੁਜਰਾਤ ਪੁਲਿਸ ਇਸ ਮੋਡਿਊਲ ਨੂੰ ਦੇ ਪਿੱਛੇ ਇੰਨਾ ਵਰਕਆਊਟ ਕਰ ਰਹੀ ਹੈ। ਤੇ ਮੈਂ ਬੇਨਤੀ ਕਰੂੰਗਾ ਆਪਣੇ ਪੰਜਾਬ ਪੁਲਿਸ ਨੂੰ ਵੀ, ਜਿਹੜੇ ਮੋਡਿਊਲ ਇੱਥੇ ਪੰਜਾਬ 'ਚ ਫੜੇ ਜਾਂਦੇ ਨੇ, ਉਹਨਾਂ ਦੇ ਉੱਤੇ ਵੀ ਇੰਨਾ ਵਰਕਆਊਟ ਕਰਕੇ ਗੁਜਰਾਤ ਵਾਂਗੂ ਜਿਹੜੇ ਟੈਰਰਿਸਟ ਗਰੁੱਪ ਉਹਨੂੰ ਪੰਜਾਬ 'ਚ ਐਕਟਿਵ ਹੋ ਰਹੇ ਨੇ, ਉਹਨਾਂ ਦੇ ਉੱਤੇ ਨਕੇਲ ਪਾਈ ਜਾਵੇ।
ਸੰਧੂ ਸਾਹਿਬ, ਪਿਛਲੇ ਦਿਨੀ ਅਮਿਤ ਅਰੋੜਾ ਨੂੰ ਇੱਕ ਹੋਰ ਧਮਕੀ ਆਈ ਸੀ, ਜਿਸ 'ਚ ਦਸ ਦਿਨ ਦਾ ਟਾਈਮ ਦਿੱਤਾ ਗਿਆ ਸੀ ਇਹਨਾਂ ਨੂੰ, ਤੇ ਉਸ ਉਹਦੇ ਉੱਤੇ ਵੀ ਗੁਜਰਾਤ ਪੁਲਿਸ ਵਰਕ ਕਰ ਰਹੀ।
ਮੈਂ ਉਹੀ ਬੇਨਤੀ ਕੀਤੀ ਹੈਗੀ ਕਿ ਜਿਹੜੇ ਵੀ ਸਾਡੇ ਕੋਲੋਂ ਨੰਬਰ ਲਿੱਤੇ ਨੇ, ਉਹਨਾਂ ਨੇ ਨਾਲ ਮੈਚ ਕੀਤੇ ਨੇ, ਉਹ 'ਚੋਂ ਮੈਕਸਿਮਮ ਨੰਬਰ ਮੇਲ ਕਰ ਰਹੇ ਨੇ। ਉਹ ਕੇਸ ਸ਼ਾਇਦ ਹੁਣ ਐਨ ਆਈ ਏ ਦੇ ਵਿੱਚ ਵੀ ਚਲੇ ਜਾਵੇ। ਤੇ ਇਹੀ ਬੇਨਤੀ ਹੈਗੀ ਹੈ ਕਿ ਜਿਹੜੇ ਰੂਟੀਨ ਦੇ ਵਿੱਚ ਪੰਜਾਬ ਦੇ ਵਿੱਚ ਵੀ ਮੋਡਿਊਲ ਫੜੇ ਜਾਂਦੇ ਨੇ, ਜਿਵੇਂ ਦਸ ਦਿਨ ਪਹਿਲੇ ਵੀ ਇੱਕ ਧਮਕੀ ਆਈ ਸੀਗੀ, ਅਸੀਂ ਪੰਜਾਬ ਪੁਲਿਸ ਨੂੰ ਵੀ ਇਹ ਰਿਕੁਐਸਟ ਕਰਦੇ ਹਾਂ ਕਿ ਉਹ ਵੀ ਗੁਜਰਾਤ ਪੁਲਿਸ ਵਾਂਗੂ ਮਿਹਨਤ ਕਰਕੇ ਇਹ ਮੋਡਿਊਲ ਟਰੇਸ ਕਰਨ, ਤਾਂ ਕਿ ਜਿਹੜੇ ਵੀ ਉਗਰਵਾਦੀ ਆ, ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਕੰਮ ਕਰ ਰਹੇ ਨੇ ਪਾਕਿਸਤਾਨ ਤੋਂ ਜਾਂ ਹੋਰ ਕੰਟਰੀਜ਼ ਤੋਂ, ਉਹਨਾਂ ਦੇ ਉੱਤੇ ਨੱਥ ਪਾਈ ਜਾ ਸਕੇ।